ਕੀ ਵੀ ਹੈ ਪਿਛਲੇ ਦਿਨੀ ਬਾਰਖਾ ਦੀ ਬਹੁਤ ਵੱਡੇ ਪੱਧਰ ਦੇ ਉੱਤੇ ਮਾਝਾ ਦੇ ਵਿੱਚ ਜਿਹੜਾ ਆ ਉਹ ਬਾਰਖਾ ਹੋਈ ਤੇ ਉਹਦੇ ਨਾਲ ਪੰਜਾਬ ਤੇ ਬਹੁਤ ਵੱਡਾ ਅਸਰ ਪਿਆ ਜਿੱਥੇ ਪਟਿਆਲੇ ਵਾਲੇ ਪਾਸੇ ਉਧਰ ਘੱਗਰ ਮਾਰਦਾ ਇਧਰ ਆ ਜਿੱਥੇ ਹੁਣ ਆਪਾਂ ਖਾਣੇ ਡੇਰਾ ਬਾਬਾ ਨਾਨਕ ਸਾਹਿਬ ਸਤਗੁਰਾਂ ਦਾ ਪਵਿੱਤਰ ਸਥਾਨ ਆ ਇਹਦੇ ਨਾਲ ਤੁਸੀਂ ਵੰਦੇ ਆ ਜਿਹੜਾ ਕਰਤਾਰਪੁਰ ਕੋਰੀਡੋਰ ਦੇ ਨਾਲ ਤੇ ਮੈਂ ਬੈਠਾ ਲਗਾ ਸਾਹਿਬ ਦੇ ਨਾਲ ਹੁਣ ਉਥੋਂ ਤੋੜੋ ਤੁਰਿਆ ਉਹਨਾਂ ਤਾਂ ਐਵੇਂ ਲੱਗਦਾ ਪਈ ਹਜ਼ਾਰਾਂ ਏਕੜ ਸਾਰੇ ਫਸਲ ਵੀ ਤਬਾਹ ਹੋ ਗਈ ਤੇ ਲੋਕ ਘਰਾਂ ਦੇ ਵਿੱਚ ਵੀ ਬੈਠੇ ਆ ਆਵਾਜ਼ਾਰ ਹੋ ਗਈ ਜਿਹੜੇ ਕਾਰਜ ਸਰਕਾਰਾਂ ਨੇ ਕਰਨੇ ਹੁੰਦੇ ਆ ਜਿਹੜੇ ਕਾਰਜ ਸੈਂਟਰ ਦੀਆਂ ਸਰਕਾਰਾਂ ਨੇ ਕਰਨੇ ਹੁੰਦੇ ਆ ਉਹ ਕਾਰਜ ਛੱਡ ਕੇ ਆਪਣੇ ਘਰਾਂ ਦੇ ਵਿੱਚ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਦੇ ਵੀ ਪੰਜਾਬ 'ਚ ਹੋਵੇ ਕੋਈ ਦੁੱਖ ਸੁੱਖ ਜਾਂ ਮਾਰ ਹੋਵੇ ਹਮੇਸ਼ਾ ਆਪਣਾ ਯੋਗਦਾਨ ਪਾਉਂਦੀ ਆ ਤੇ ਅੱਜ ਇੱਥੇ ਰਾਹਤ ਕਾਰਜਾਂ ਦੇ ਵੱਡੇ ਪੱਧਰ ਤੇ ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਹਿਲਾਂ ਤੋਂ ਇਸ ਕਾਰਜ ਦੇ ਵਿੱਚ ਆਪਣਾ ਯੋਗਦਾਨ ਪਾ ਰਹੀ ਆ ਪਰ ਜਿੱਚੇ ਤੌਰ ਤੇ ਅੱਜ ਮੈਂ ਕਿਉਂਕਿ ਉਧਰ ਮਹਾਨ ਨਗਰ ਕੀਰਤਨ ਚੱਲਦਾ ਜਿਹੜਾ ਸਾਂ ਵਾਲੇ ਪਾਸੇ ਤੋਂ ਚੱਲਿਆ ਉਧਰ ਰਿਹਾ ਤੇ ਮੈਂ ਰਾਤ ਹੀ ਆਇਆ ਤੇ ਮੈਂ ਆਪਣਾ ਮੁੰਡਲਾ ਫਰਜ਼ ਵੀ ਸ਼ਾਮਲ ਦਾ ਕਿ ਲੋਕਾਂ ਦੇ ਨਾਲ ਜਾ ਕੇ ਦੁੱਖ ਸੁੱਖ ਸਾਂਝਾ ਕੀਤਾ ਜਾਵੇ ਆ ਜਿਹੜਾ ਹਾਲ ਆ ਡੇਰਾ ਪੱਪਾ ਨਾਲ ਜੀ ਦਾ ਸਾਡਾ ਦੀਵਾਨ ਹਾਲਿਆ ਇਹਦੇ ਨਾਲ ਤੁਸੀਂ ਵੀ ਆਪਣੀਆਂ ਫੋਟੋ ਮਾਰ ਕੇ ਜਾਓ ਆਪਣਾ ਕੈਮਰਾ ਵੀ ਜਿਨ੍ਹਾਂ ਨੇ ਸਾਡੀ ਬਾਰਡਰਾਂ ਦੇ ਸੁਰੱਖਿਆ ਕਰਨੀ ਉਹ ਤਾਂ ਵਿਚਾਰੇ ਆਪ ਆ ਸਾਡੇ ਹਾਲਾਂ ਦੇ ਵਿੱਚ ਆ ਕੇ ਸੈਂਕੜੇ ਵਿੱਚੇ ਆ ਤੇ ਸਰਕਾਰ ਦੇ ਹਾਲੇ ਵੀ ਜੂਨ ਸਰਦ ਤੇ ਪੰਜਾਬ ਦੀ ਸਰਕਾਰ ਤਾਂ ਮੇਰੇ ਕੱਲ ਬਿਲਕੁਲ ਸੁੱਤੀ ਪਈ ਆ। ਔਰ ਲੋਕਾਂ ਨੂੰ ਵੀ ਪੰਜਾਬ ਦੇ ਨੂੰ ਚਾਹੀਦਾ। ਮੈਂ ਤਾਂ ਬੈਠਾ ਸੋਚਦਾ ਸੀ ਆਉਂਦਾ ਕਿ ਜੇ ਕੋਈ ਅਕਾਲੀ ਸਰਕਾਰ ਹੁੰਦੀ ਹੁਣ ਉਹ ਧਰਨੇ ਲੱਗੇ ਹੋਣੇ ਸੀ। ਤੇ ਕੋਈ ਕੂਨ ਹੀ ਨਹੀਂ ਡਿਆ ਆ। ਸੋ ਇਸ ਕਰਕੇ ਰਾਹਤ ਕਾਰਜਾ ਤੁਸੀਂ ਦੇਖਦੇ ਆ ਕਿਉਂਕਿ ਪਾਣੀ ਦੀ ਬਹੁਤ ਵੱਡੀ ਸਮੱਸਿਆ ਆ। ਤੇ ਉਹਦੇ ਨਾਲ ਪਸ਼ੂਆਂ ਦੇ ਚਾਰੇ ਦੀ ਵੱਡੀ ਸਮੱਸਿਆ ਮੈਂ ਹੁਣ ਆ ਉਥੋਂ ਕਾਰੀਡੋਰ ਤੋਂ ਬਾਅਦ ਮੁੜਿਆ। ਤੇ ਮੈਨੂੰ ਕਿ ਸੱਜਣ ਦਾ ਟੈਲੀਫੋਨ ਆਇਆ ਜੀ ਵੀ ਚਾਰੇ ਦੀ ਬੜੀ ਲੋੜ ਆ। ਅਸੀਂ ਬੈਠ ਕੇ ਸਾਰੀ ਸਮੀਖਿਆ ਕਰ ਰਹੇ ਹਾਂ ਲਗਾ ਸਾਹਿਬ ਕਿਉਂਕਿ ਇਸ ਗਰਦਾਸਪੁਰ ਦੇ ਆਪਣੇ ਪ੍ਰਧਾਨ ਵੀ ਅਕਾਲੀ ਦਲ ਦੇ ਇਹ ਬੈਠ ਕੇ ਸਾਰਿਆਂ ਨਾਲ ਸਲਾਹ ਕਰਕੇ ਮੈਂ ਸਮਝਦਾ ਭਾਵੇਂ ਸਾਡੇ ਜਿਹੜੇ ਤਸੀਲੇ ਕਮਿਊਨਿਟੀ ਦਾ ਪ੍ਰਬੰਧ ਕਮੇਟੀ ਦੇ ਉਹ ਥੋੜੇ ਆ ਪਰ ਫੇਰ ਵੀ ਅਸੀਂ ਯਤਨ ਕਰ ਰਹੇ ਹਾਂ ਕਿ ਕੋਈ ਵੀ ਇਸ ਪੰਜਾਬ ਦੀ ਗੁਰਾਂ ਦੀ ਧਰਤੀ ਦੇ ਉੱਤੇ ਕੋਈ ਵੀ ਜਿਹੜਾ ਪੁਰਾਣੀ ਆ ਤੇ ਕੋਈ ਵੀ ਜਿਹੜਾ ਪਸ਼ੂ ਆ ਉਹ ਭੁੱਖਾ ਨਾ ਰਹੇ ਸੋ ਉਹਦੇ ਲਈ ਰਾਹਤ ਕਾਰਜ ਜਿਹੜੇ ਆ ਜਾਰੀ ਆ ਤੇ ਬਾਅਦ ਦੇ ਵਿੱਚ ਵੀ ਮੈਂ ਆਪਣੇ ਤੌਰ ਤੇ ਹੁਣ ਸੋਚਦਾ ਸੀ ਆਉਂਦਾ ਵੀ ਇਹ ਤਾਂ ਹੁਣ ਕਿਉਂਕਿ ਲੋਕਾਂ ਨੂੰ ਮਾਰ ਬਹੁਤ ਵੱਡੀ ਵਾਗਿਆ ਫਸਲ ਤਾਂ ਤਵਾ ਹੋ ਗਏ ਤੇ ਕੋਈ ਯਤਨ ਕਰਾਂਗੇ ਇੱਕ ਟੀਮ ਸਰਵੇ ਟੀਮ ਬਣਾ ਕੇ ਜਿੰਨੇ ਕੁ ਜੋਗੇ ਥਿਲ ਫੋਲ ਜਿਹੜਾ ਆਪਣਾ ਪਾਵਾਂਗੇ ਤੇ ਦੇਖੋ ਇੱਕ ਮੈਂ ਲਗਾ ਸਮਝ ਨੂੰ ਬਾਟੇ ਆਉਂਦੇ ਕਹਿੰਦੇ ਸੀ ਕਿ ਸਰਕਾਰ ਕੋਲ ਕਿਸ ਤੀਆਂ ਆ ਰਾਹਤ ਅਸੀਂ ਦੇਣ ਜਾਣਾ ਉਹ ਕਸ਼ਤੀਆਂ ਦੇਣ ਨੂੰ ਤਿਆਰ ਨੇ ਕਿ ਭਈ ਸ਼ਾਇਦ ਰਾਹਤ ਜਿਹੜੀ ਆ ਲੋਕਾਂ ਦੇ ਪਹੁੰਚ ਕੇ ਤਾਂ ਸ਼ਾਇਦ ਨੰਬਰ ਵਧ ਘਟ ਜਾਣੇ ਚੱਲੇ ਆਪ ਤੋਂ ਭਈ ਉਹ ਨੰਬਰ ਵਧ ਘਟ ਨਹੀਂ ਦੇਖੇਦੇ ਉਹਦੇ ਦਾ ਬੰਦਾ ਜਾਨ ਤੇ ਖੇਡ ਜਾਂਦਾ ਆ ਸਾਡੇ ਮਲਾਜ਼ਮ ਅੱਜ ਵੀ ਤੁਸੀਂ ਦੇਖੋਗੇ ਇਹ ਬਜਾਰੇ ਜਿੱਥੇ ਮਹਾਰਾਜ ਦੇ ਸਰੂਪ ਹੈ ਗੁਰਦੁਆਰਾ ਸਹਿਬਾਨਾਂ ਦੇ ਵਿੱਚੋਂ ਉਥੋਂ ਸਤਗੁਰਾਂ ਦੇ ਸਰੂਪ ਲੈ ਕੇ ਆਉਂਦੇ ਤੇ ਜਿੱਥੇ ਵੀ ਕਿਸੇ ਨੂੰ ਕੋਈ ਰਾਹਤ ਦੀ ਲੋੜ ਆ ਉੱਥੇ ਪਹੁੰਚਦੇ ਆ ਪਰ ਹਾਲੇ ਵੀ ਵੱਡੇ ਪੱਧਰ ਤੇ ਬਹੁਤ ਕੰਮ ਹੋਣ ਵਾਲਾ ਆ ਇਹ ਅਸੀਂ ਯਤਨ ਵੀ ਕਰਾਂਗੇ ਭਈ ਹੁਣ ਨ ਫਿਊਚਰ ਜਿੱਦਾਂ ਆ ਡੇਰਾ ਬਾਬਾ ਨਾਨਕ ਆ ਰਮਦਾਸ ਆ ਉਧਰ ਪਟਿਆਲੇ ਦੂਖ ਨਵਾਰਨੇ ਆ ਇਦਾਂ ਹੀ ਸਾਡੇ ਲਹਿੰਦੇ ਪਾਸੇ ਸੁਲਤਾਨਪੁਰ ਲੋਧੀ ਇੱਥੇ ਇੱਕ ਇੱਕ ਦੋ ਦੋ ਕੇਸ ਦੀਆਂ ਲੈ ਕੇ ਪੱਖੀਆਂ ਰੱਖ ਦਈਏ ਬਿਲਕੁਲ ਜੀ ਗੁਰੂ ਸਾਹਿਬ ਕਿਰਪਾ ਕਰਨ ਉਦੋਂ ਤਾਂ ਸਮਾਈ ਤਾਂ ਆਵੇ ਨਾ ਪਰ ਜੇ ਕਿਤੇ ਆ ਜਾਏ ਤੇ ਫਿਰ ਸਰਕਾਰ ਤੇ ਡਿਪੈਂਡ ਨਾ ਰਹੀਏ ਉਹ ਸਰਕਾਰ ਨੂੰ ਬਾਜਾਂ ਮਾਰਾਂਗੇ ਕਦੋਂ ਆਉਂਦੀ ਆ ਕਦੋਂ ਜਾਂਦੇ ਆ ਉਦੋਂ 뒤 ਪਿੱਛੇ ਮੋਟਰ ਲੱਗ ਜਾਂਦੀ ਆ ਉਹ ਮੋਟਰ ਲਾ ਕੇ ਤੇ ਉਹਨੂੰ ਪਵਾ ਲਾ ਕੇ ਰੱਖ ਲਓ ਤੇ ਉਹ ਕਰਾਂਗੇ ਸੋ ਅੱਜ ਅਸੀਂ ਇੱਥੇ 30 ਕੁਇੰਟਲ ਦਾਲ 150 ਕੁਇੰਟਲ ਆਟਾ ਤੇ ਪਾਣੀ ਦੀਆਂ 5000 ਬੇਟੀਆਂ ਇਹ ਬਹੁਤ ਥੋੜੀਆਂ ਆ ਪਰ ਫੇਰ ਵੀ ਅਸੀਂ ਯਤਨ ਕੀਤਾ ਕਿ ਇਮੀਡੀਏਟ ਤੌਰ ਦੇ ਉੱਤੇ ਕਿਉਂਕਿ ਲੋਕਾਂ ਨੂੰ ਸੁੱਕੇ ਦੁੱਧ ਦੀ ਵੀ ਲੋੜ ਆ ਦੁੱਧ ਵੀ ਪਸ਼ੂ ਵਿਚਾਰੇ ਭੁੱਖਣ ਪਾਰੇ ਬੈਠੇ ਤਾਂ ਦੁੱਧ ਵੀ ਕਿਸ ਨੂੰ ਦੇਣਾ ਤੇ ਮੈਂ ਸਾਰਿਆਂ ਲੀਡਰਾਂ ਨੂੰ ਤੇ ਸਾਰੇ ਸਮਾਜ ਸੇਵੀ ਸੁਖਵਿੰਦਰ ਸਾਡਾ ਖੜਾ ਛੋਟਾ ਬੱਚਾ ਵੀ ਆ ਬਾਈ ਸਤਵੰਤ ਸਿੰਘ ਜੀ ਦਾ ਭਤੀਜਾ ਤੇ ਸਾਰੇ ਸਾਡੇ ਮੁਲਾਜ਼ਮ ਖੜੇ ਆ ਤੇ ਲਗਾਹ ਸਾਹਿਬ ਇਹ ਹਾਲ ਕੀ ਸਾਡੇ ਬਰਵਾਸਪੁਰ ਦੇ ਪ੍ਰਧਾਨ ਆ ਜਿੱਥੇ ਕਿਤੇ ਵੀ ਕਿਸੇ ਨੂੰ ਲੋੜਿਆ ਇੱਥੇ ਗੇਰਾ ਬਾਬਾ ਨਾਨਕ ਉਹ ਆਪਣਾ ਆ ਕੇ ਦੁੱਖ ਤਕਲੀਫ ਦੱਸ ਸਕਦਾ ਤੇ ਉਹਨਾਂ ਨੂੰ ਅਸੀਂ ਯਤਨ ਕਰਾਂਗੇ ਵੀ ਪੂਰਾ ਤਾਂ ਨਾ ਸੀ ਪਰ ਉਹਨਾਂ ਦੇ ਸਾਹਾਾਂ ਦੇ ਵਿੱਚ ਸਾਹ ਜਰੂਰ ਜਾ ਕੇ ਬਣੀਏ ਸੋ ਸਾਰੀ ਰਾਸਤ ਸਕਮਰੀ ਜਿਹੜੀ ਆ ਇਹ ਮੈਂ ਹੁਣ ਆਪ ਹੀ ਆਪ ਦੋ ਤਿੰਨ ਦਿਨ ਲਗਾਤਾਰ ਹੀ ਹੋਣਾ ਦੇਖਦੇ ਕਰੂੰਗਾ ਤਾਂ ਕਿ ਕੰਮ ਜਿਹੜਾ ਹੈ ਉਹ ਚੁਸਤ ਹੋ ਸਕੇ ਤੇ ਤੁਹਾਡਾ ਮੀਡੀਆ ਦਾ ਵੀ ਧੰਨਵਾਦ ਤੁਸੀਂ ਮੀਡੀਆ ਇੱਕ ਪਾਸੇ ਨਾ ਚਲਾਇਆ ਕਰੋ ਸਰਕਾਰ ਦੀਆਂ ਕਾਮਯਾਬੀਆਂ ਵੀ ਦੱਸਿਆ ਕਰੋ ਇਹ ਦੇਖੋ ਹੁਣ ਆਉਂਦੇ ਆਏ ਤਾਂ ਲੱਗੇ ਸਮੁੰਦਰ ਵਾਂਗ ਲੱਗਾ ਪਿਆ ਤੇ ਸਰਕਾਰ ਚੁੱਪ ਕਰਕੇ ਬੈਠੀ ਆ ਤੁਸੀਂ ਕਰਕੇ ਗੁਰੂ ਸਾਹਿਬ ਕਿਰਪਾ ਕਰਨ ਸ਼ੋਮਣੀ ਕਮੇਟੀ ਸਰਬੱਤ ਦੇ ਭਲੇ ਦਾ ਕਨਸੈਪਟ ਲੈ ਕੇ ਚੱਲਦੀ ਹੈ ਤੇ ਉਸ ਕਨਸੈਪਟ ਦੇ ਤਾਂ ਸਾਹਿਬ ਜਿੱਥੇ ਕੋਈ ਨਹੀਂ ਪਹੁੰਚ ਸਕਦਾ ਮਤਲਬ ਉਸੇ ਤੇ ਰਾਹ ਤਾਂ ਨਹੀਂ ਪਹੁੰਚਦੀ ਉਹ ਉਹਦੇ ਵਾਸਤੇ ਕੋਈ ਯਤਨ ਕਰੋ ਦੇਖੋ ਤੁਸੀਂ ਸਾਨੂੰ ਕਹਿੰਿਆ ਕਿ ਪੇਟ ਪਿੰਡਾ ਭੋਨੇ ਵਾਲਾ ਬਹੁਤ ਪਾਨੀ ਹੈ ਜਿਹੜੇ ਜਿਹੜੇ ਤੁਸੀਂ ਪਿੰਡਾਂ ਦੇ ਨਾਮ ਲਏ ਆ ਮਲੇਸ਼ਰ ਸਾਹਿਬ ਇਹ ਇਹ ਇਹਨਾਂ ਨੂੰ ਤੁਰੰਤ ਆਪਣੇ ਆਪਣੇ ਵਰਤਖ ਸਿੰਘ ਠੀਕ ਹੈ ਭਾਜੀ ਲਗਾ ਸਾਹਿਬ ਨਾਲ ਆ ਤੁਸੀਂ ਕਹਿੰਦੇ ਸੀ ਲਿਆ ਲਓ ਜਾ ਕੇ ਉਹਨੇ ਕੇਸ ਦੀ ਲੈ ਕੇ ਨਾਲ ਉਹਦੇ ਆਪਣੇ ਨੇ ਇੱਕ ਪੰਪ ਲੱਗ ਜਾਂਦਾ ਬਿਲਕੁਲ ਜੀ ਤਾਂ ਕਿ ਉਹ ਵਿਚਾਰੇ ਔਖੇ ਜਿਹੜੇ ਆ ਉਸੇ ਜ਼ਰੂਰ ਪਹੁੰਚਿਆ ਜਾਵੇ ਪਹੁੰਚਾਂਗੇ ਕੋਈ ਗੱਲ ਨਹੀਂ ਜੇ ਜਿਹੜੀ ਕੋਈ ਅਗਰ ਕਸਰ ਰਹਿ ਗਈ ਹੈ ਕੋਈ ਗੱਲ ਨਹੀਂ ਜ਼ਰੂਰ ਪਹੁੰਚਾਂਗੇ ਸਾਰੀ ਇੱਕ ਜਿਹੜੇ ਲੋਕ ਇਸ ਹਾੜ ਦੇ ਵਿੱਚ ਤੇ ਦੁਖੀ ਜਿਹਨੇ ਉਹ ਤੇ ਹੈ ਹੀ ਨੇ ਜਿਹੜੇ ਇਹਨਾਂ ਨੂੰ ਪਿਕਨਿਕ ਸਪੌਟ ਬਣਾਇਆ ਦਾ ਸੈਲਫ ਜਾਂ ਕਿਚਨ ਵੀਡੀਓ ਬਣਾਉਣ ਜਾਂ ਦੋਨਾਂ ਵਾਸਤੇ ਮੈਥਮਾ ਦੇਖੋ ਇਹ ਹੁਣ ਜੋਗਾ ਐਸਾ ਬਦਲ ਗਿਆ ਪਰ ਬੰਦਾ ਸੜਕ ਦੇ ਉੱਤੇ ਐਕਸੀਡੈਂਟ ਹੋ ਕੇ ਪਿਆ ਹੁੰਦਾ ਤੇ ਲੋਕ ਵੀਡੀਓ ਬਣਾਉਣ ਲੱਗ ਪੈਂਦੇ ਮੂੰਹ 'ਚ ਪਾਣੀ ਨਹੀਂ ਪਾਉਂਦਾ ਰਾਸਤੀ ਕੋਈ ਬੰਦਾ ਇਹ ਨਹੀਂ ਕਰਦਾ ਵੀ ਚਲ ਮੈਂ ਇਹਨੂੰ ਐਮ뷸ੈਂਸ ਨਾਲ ਨਹੀਂ ਆਪਣੀ ਗੱਡੀ 'ਚ ਪਾ ਕੇ ਲੈ ਜਾਵਾਂ ਇਹ ਤਾਂ ਸਰਕਾਰ ਹੀ ਵੀਡੀਓ ਵਾਲੀਆਂ ਇਹਨੇ ਇਦਾਂ ਵੀਡੀਓ ਪਾ ਪਾ ਕੇ ਮੱਲ ਦਾ 5 ਸਾਲ ਪਹਿਲਾਂ ਕਾਂਗਰਸ ਆਪਣਾ ਕਰਕੇ ਫਾਇਦਾ ਲੈ ਕੇ 5 ਸਾਲ ਇਹ ਲੈ ਗਈ ਤੇ ਵੀਡੀਓ ਬਣਾਉਣੇ ਕਿ ਲੋਕਾਂ ਦੀ ਜਾਨ ਬਚਾਉਣੀ ਆ। ਵੱਡਾ ਕੁਛ ਨਹੀਂ ਹੋਉਣਾ। ਮੈਂ ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਜਿਸਲੇ ਬਿਫਤਾ ਹੋਵੇ। ਹੂੰ ਹੂੰ। ਬਿਫਤਾ ਦੇ ਵਿੱਚ ਉਸਲੇ ਸ਼ੂਟਿੰਗ ਨਹੀਂ ਦੇਖੀਦੀ ਬਿਫਤਾ ਦੇ ਵਿੱਚ ਲੋਕਾਂ ਨੂੰ ਰਾਤ ਦੇਖੀਦੀ ਆ। ਕਿੰਨੇ ਕ ਆਪਾਂ ਰਾਹ ਦਿੰਨੇ ਆ ਕਿਉਂਕਿ ਹਮਾਂ ਐਸਾ ਆ। ਕੋਈ ਵਿਚਾਰਾ ਦੋ ਦਿਨ ਦਾ ਭੁੱਖਾ ਬੈਠਾ, ਤਿੰਨ ਦਿਨ ਦਾ ਕੋਈ ਪਸ਼ੂ ਭੁੱਖਾ ਬੈਠਾ, ਬੇਜਵਾਨ ਆ। ਕੋਈ ਜਾਨਵਰ ਭੁੱਖਾ ਬੈਠਾ ਉਹ ਤਾਂ ਦੱਸ ਨਹੀਂ ਸਕਦਾ। ਵੀਡੀਓ ਨਾ ਬਣਾਓ। ਕਾਰਜ ਕਰੋ ਤਾਂ ਕਿ ਉਹਨਾਂ ਦੇ ਜਿਹੜੇ ਆਪਣੇ ਬੈਠੇ ਸਾਨੂੰ ਲੋਚਣ ਦਾ ਹੈ ਕਿ ਸਾਡੇ ਕੋ ਕੋਈ ਆਵੇ ਉਹਨਾਂ ਦੇ ਕੋਲ ਆਪਣੇ ਜਾਣਾ ਚਾਹੀਦਾ ਹੈ ਸਰ ਇੱਕ ਗੁਰੂ ਘਰ ਦੀ ਸੇਵਾ ਦਾ ਇਹ ਰੱਤਾ ਛੱਡੋ ਗ੍ਰੰਥੀ ਸਿੰਘ ਦਾ ਕੱਟ ਟੁੱਟ ਗਿਆ ਸਾ ਟਿਕ ਗਿਆ ਚਲੋ ਇਹ ਅਸੀਂ ਹੁਣ ਬੈਠ ਕੇ ਮੈਂ ਕਿਹਾ ਪਹਿਲਾਂ ਵੀ ਕੁਮ ਲਾਂਕਣ ਕਰਾਂਗੇ ਬੈਠ ਕੇ ਕਿਉਂਕਿ ਇਹ ਲੰਮਾ ਕਾਰਜ ਆ ਤੇ ਸੌਣੀ ਕਮੇਟੀ ਦੇਖਿਓ ਜਿੰਨਾ ਗੁਰੂ ਸਾਹਿਬ ਨੇ ਸੰਧਤਾ ਬਕਸ ਜਾਲ ਜਾਰੀ ਰਹਿਣਗੇ ਅੱਗੇ ਪਿਛਲੀ ਵਾਰ ਵੀ ਜਾਰੀ ਰਹੇ ਸੀ ਤੇ ਹੁਣ ਵੀ ਜਾਰੀ ਰਹਿਣਗੇ ਕੋਈ ਦਿੱਕਤ ਨਹੀਂ ਵੀ ਕਰਨਗੇ ਹੋਰ ਹਾਂ ਅੱਜ ਨਹੀਂ ਅੱਜ ਤੋਂ ਪਹਿਲਾਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪ੍ਰਧਾਨ ਸਾਹਿਬ ਦੀ ਅਹਾਤੇ ਉੱਤੇ ਪਿਛਲੇ 3-4 ਦਿਨ ਤੋਂ ਲਗਾਤਾਰ ਜਿਹੜਾ ਵਾ ਖੜਾ ਦੇ ਵਿੱਚ ਹਰ ਪਿੰਡ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ ਹੈ ਮੈਨੇਜਰ ਸਾਹਿਬਾਨਾਂ ਨੇ ਉਹਨਾਂ ਦੇ ਨਾਲ ਵਰਕਰ ਸਾਹਿਬਾਨਾਂ ਨੇ ਤੇ ਮੁਲਾਜ਼ਮ ਸਾਹਿਬਾਨਾਂ ਨੇ ਤੇ ਮੈਂ ਸਮਝਣਾ ਅਜੇ ਬਹੁਤ ਸਾਰੇ ਪਿੰਡ ਜਿਹੜੇ ਨੇ ਪਾਣੀ ਵਿੱਚ ਅਸੀਂ ਉਹਨਾਂ ਤੱਕ ਪਹੁੰਚ ਨਹੀਂ ਕਰ ਸਕਦੇ ਅੱਜ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਜਿੰਦਰ ਸਿੰਘ ਧਾਮੀ ਸਾਹਿਬ ਉਹ ਚੇਚੇ ਤੌਰ ਤੇ ਅੱਜ ਰਾਵੀ ਦਰਿਆ ਦਾ ਦੌਰਾ ਕਰਨ ਵਾਸਤੇ ਆਏ ਨੇ ਤੇ ਜਿੰਨਾ ਜਿੰਨਾ ਥਾਵਾਂ ਤੇ ਹੁਣ ਤੱਕ ਰਾਹਤ ਨਹੀਂ ਪਹੁੰਚ ਸਕੀ ਉਹਨਾਂ ਉਹਨਾਂ ਥਾਵਾਂ ਦਾ ਪ੍ਰਬੰਧ ਕਰਨਗੇ ਇਸੇ ਤਰ੍ਹਾਂ ਮੈਂ ਸਮਝਣਾ ਕਿ ਜਿੱਥੇ ਇਹ ਪੱਬਾਪਾਰ ਸ਼੍ਰੋਮਣੀ ਕਮੇਟੀ ਹੋ ਕੇ ਸੇਵਾ ਵਿੱਚ ਜੁਟੀ ਏ ਉੱਥੇ ਸ਼੍ਰੋਮਿਕ ਆਲੀਦਲ ਦਾ ਪ੍ਰਧਾਨ ਕੱਲ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਉਹ ਵੀ ਇੱਥੇ ਡੇਰਾ ਬਾਬੇ ਨਾਨਕ ਆ ਰਿਹਾ ਡੇਰਾ ਬਾਬਾ ਨਾਨਕ ਤੋਂ ਬਾਅਦ ਅਗਵਾਨਾ ਅਗਵਾਨ ਤੋਂ ਬਾਅਦ ਰਡਿਆਣਾ ਰਜਾਣੇ ਤੋਂ ਬਾਅਦ ਦੋਸਤਪੁਰ ਸੂਰ ਫੇਰ ਉਹ ਆਪਣੇ ਦਰਾਂਗਲੇ ਭਰਮਪੁਰ ਤਾਰਾਗੜ ਤੇ ਤਾਰਾਗੜ ਤੋਂ ਕਥਲੌਰ ਕਥਲੌਰ ਤੋਂ ਮਾਧੋਪੁਰ ਵਾਲਾ ਹੈ ਡਲਵੀ ਜਿਹੜਾ ਵਾ ਉਹ ਵੀ ਵੇਖਣਗੇ ਜਿਹੜੀਆਂ ਸੰਤਾਂ ਉੱਥੇ ਬੈਠੀਆਂ ਹੋਈਆਂ ਨੇ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਨੇ ਆਪਣੇ ਸਾਰੇ ਸਰਸ ਜਿਹੜੇ ਨੇ ਆਪਣੀ ਸਾਰੀ ਤਾਕਤ ਜਿਹੜੀ ਹੈ ਇਹ ਲੋਕਾਂ ਲਈ ਵਰਤ ਦਵਾਂਗੇ ਅਸੀਂ ਕੋਈ ਪੰਜਾਇਸ਼ ਨਹੀਂ ਛੱਡਾਂਗੇ ਹਰ ਬੰਦੇ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕਰਾਂਗੇ ਤੁਸੀਂ ਵੀ ਸਾਡਾ ਸਾਥ ਦਿਓ ਤਾਂ ਕਿ ਅਸੀਂ ਉਹਨਾਂ ਥਾਵਾਂ ਤੇ ਪਹੁੰਚ ਸਕੀਏ ਜਿੱਥੇ ਕੋਈ ਨਹੀਂ ਤੁਹਾਨੂੰ ਕੀ ਲੱਗਦਾ ਸਰਕਾਰ ਜਿੰਨਾ ਨੂੰ ਚਾਹੀਦਾ ਸੀ ਕਰਨਾ ਉਹਨਾਂ ਕਰ ਰਹੀ ਹੈ ਜਾਂ ਕੋਈ ਕਮੀ ਲੱਗਦੀ ਹੈ ਮੈਂ ਇਹ ਸਮਝਦਾ ਮੈਂ ਰਾਜ ਵੀ ਗੱਲਾਂ ਕਰਦੇ ਆਏ ਸੀ ਜੇ ਇੱਕ ਤੇ ਅਕਾਲੀ ਦਲ ਦੀ ਸਰਕਾਰ ਹੁੰਦੀ ਤੇ ਲੋਕਾਂ ਨੇ ਛੇਤਰ ਲਾ ਲੈਣਾ ਪਰ ਅੱਜ ਲੋਕ ਕੋਈ ਮਰ ਗਏ ਨੇ ਉਹਨਾਂ ਨੂੰ ਬੁਰਾ ਕੋਈ ਨਹੀਂ ਕਹਿ ਰਿਹਾ ਉਹਨਾਂ ਨੂੰ ਕੋਈ ਨਹੀਂ ਤਾੜ ਰਿਹਾ ਵੀ ਤੁਸੀਂ ਕਿਉਂ ਕਮਜ਼ੋਰ ਆ ਇਹਨਾਂ ਨੇ ਫੋਰਸਾਂ ਭੇਜੀਆਂ ਨੇ ਅੱਜ ਇੱਥੇ ਪਾਣੀ ਆ ਲੋਕ ਗਾਂਹ ਚਲੇ ਗਏ ਨੇ ਉਹ ਪਾਣੀ ਦੇ ਉੱਤੇ ਗੱਡੀਆਂ ਲਾ ਕੇ ਤੇ ਰਾਮ ਨੰਥ ਵਿੱਚ ਗੱਡੀਆਂ ਦੇ ਬੈਠੇ ਹੋਏ ਨੇ ਕੋਈ ਉਤਰਿਆ ਨਹੀਂ ਜਿਹੜੀਆਂ ਇਹਨਾਂ ਨੇ ਕਿਸ਼ਤੀਆਂ ਦਿੱਤੀਆਂ ਨੇ ਮੈਨੇਜਰ ਸਾਹਿਬ ਨੇ ਤੇ ਅਸੀਂ ਹਦਾਇਤ ਆ ਆਪਣੇ ਵਰਕਰਾਂ ਦੀਆਂ ਹਦਾਇਤਾਂ ਤੇ ਮੈਂ ਰਿਕਵੈਸਟ ਕੀਤੀ ਐ ਐਸਡੀਐਮ ਨੂੰ ਡੀਸੀ ਸਾਹਿਬ ਨੂੰ ਪੀ ਸਾਨੂੰ ਇੱਕ ਕਿਸਤੀ ਦੇ ਦਿਓ ਜਿਹੜੇ ਪਿੰਡਾਂ ਦੇ ਵਿੱਚ ਪੰਜ-ਪੰਜ ਛੇ-ਛੀ ਪਾਣੀ ਹੈ ਅਸੀਂ ਉੱਥੇ ਰੋਟੀ ਪਾਣੀ ਦਾ ਪ੍ਰਬੰਧ ਕਰ ਸਕੀਏ ਸਾਨੂੰ ਕਿਹਨੇ ਦਿੱਤੀਆਂ ਨਹੀਂ ਇਹਨਾਂ ਕੋ ਖਾਲੀ ਪਈਆਂ ਹੋਈਆਂ ਨੇ ਮੈਂ ਸਮਝ ਨਾ ਇਹ ਸਾਨੂੰ ਤਾਂ ਦਿਨ ਛੱਡਿਆ ਇਹਨਾਂ ਦੇ ਆ ਮੁਲਾਜ਼ਮ ਵੀ ਆਣ ਕੇ ਸਾਡੇ ਕੋ ਇੱਥੇ ਲੰਮੇ ਪਏ ਜਾਂ ਗੁਰਦੁਆਰਾ ਸਾਹਿਬ ਵਿੱਚ ਇਹਨਾਂ ਦਾ ਪ੍ਰਬੰਧ ਨਹੀਂ ਕਰ ਸਕਦੇ ਇਹਨਾਂ ਲੋਕਾਂ ਦਾ ਪ੍ਰਬੰਧ ਕੀ ਕਰਨਾ ਮੈਂ ਤੁਹਾਨੂੰ মিডিਆ ਨੂੰ ਸਾਰਿਆਂ ਨੂੰ ਬੇਨਤੀ ਕਰਾਂਗਾ ਇੱਕ ਫੋਟੋ ਇਹਨਾਂ ਦੀ ਵੀ ਲੈ ਲਓ ਜਿਹੜੇ ਵਿਚਾਰੇ ਬੇਆਸਰੇ ਜਿਹੜੇ ਆ ਸਰਕਾਰ ਦੇ ਆਸਰੇ ਤੇ ਨੌਕਰੀਆਂ ਕਰਦੇ ਨੇ ਨਾ ਬੇਆਸਰੇ ਹੋ ਗਏ ਨੇ ਤੇ ਗੁਰਦੁਆਰਾ ਸਾਹਿਬ ਲੰਮੇ ਪਏ ਹੋਏ ਨੇ ਲੰਗਰ ਪਾਣੀ ਇੱਥੋਂ ਹੀ ਚੱਕ ਰਹੇ ਨੇ ਇਹਨਾਂ ਤੱਕ ਨਹੀਂ ਪਹੁੰਚਾ ਸਕੇ ਲੋਕਾਂ ਤੱਕ ਕੀ ਇਹ ਨਾ ਪਹੁੰਚਾਉਣਾ ਵਾ ਠੀਕ ਧੰਨ